ਮੁੜ ਕੇ ਫਿਰ ਅਗਲੇ ਦਾ ਰੁੱਖ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੋਗੇ ਜ਼ਿਲ੍ਹੇ ਦਾ ਖੋਸਾ ਰਣਧੀਰ। ਖੋਸਾ ਰਣਧੀਰ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਜਾਨਵਰ ਮਿੱਤਰੋ ਤਿੰਨ ਵਿਕਾਊ ਆ। ਇੱਕ ਤਾਂ ਝੋਟੀ ਬਿਲਕੁਲ ਤਾਜ਼ੀ ਸੂਈ ਸਵਾਈ, ਇੱਕ ਕੱਟਾ ਬੁਲਟ ਦਾ ਮਿੱਤਰੋ, ਤੇ ਇੱਕ ਹੈਗੀ ਆ ਸਾਹੀਵਾਲ ਦੇ ਨਾਲ ਕ੍ਰੋਸ ਜਾਂ ਪੈਂਦੀ ਵਹਿੜ ਵਿਕਾਊ ਸੂਈ ਸਵਾਈ ਆ। 3-4 ਮਹੀਨਿਆਂ ਦੀ ਤੋਕੜ, ਬੱਚਾ ਮਗਰ ਵੱਛਾ ਹੈਗਾ ਵਾ, ਦੁੱਧ ਚੰਗਾ ਵਾ। ਕਰਦੇ ਆ ਗੱਲਬਾਤ, ਸਾਰੀ ਜਾਣਕਾਰੀ ਲੈ ਲੈਣੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਸਿਹਤਾਂ ਤੇ ਘਰ ਪਰਿਵਾਰ ਜੀ?
ਠੀਕ ਹੈ, ਠੀਕ ਹੈ ਬਾਈ ਜੀ।
ਅੱਛਾ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਨਾਮ ਮੇਰਾ ਲਖਵੀਰ ਸਿੰਘ ਹੈ ਜੀ, ਲੱਖਾ ਲੱਖਾ ਕਹਿੰਦੇ।
ਲੱਖਾ ਲੱਖਾ। ਅੱਛਾ ਲੱਖੇ ਬਾਈ, ਇੱਕ ਮੈਂਹ ਵੇਚਣੀ ਆ ਤੇ ਇੱਕ ਗਾਂ ਤੇ ਇੱਕ ਕੱਟਾ ਹਨਾ।
ਹਾਂਜੀ ਹਾਂਜੀ।
ਝੋਟੀ ਕਿਦਨ ਸੂਈ ਆ ਇਹ?
ਇਹ ਕੱਲ ਰਾਤ ਸੂਈ ਹੈ ਵੀਰੇ।
ਕੱਲ ਰਾਤ ਸੂਈ ਆ। ਜੇਰ ਜੋਰ ਡਨ ਪਾਤੀ ਇਹਨੇ?
ਹਾਂ ਹਾਂ, ਜਮਾ ਵੀਰੇ, 2 ਘੰਟਿਆਂ ਬਾਅਦ ਹੀ ਜੇਰ ਪੈ ਗਈ।
ਦੋਵਾਂ ਘੰਟੇ ਬਾਅਦ ਸੀਲ ਨਹੀਂ ਚੋਣ ਚਾਣ ਨੂੰ ਹੈ।
ਪੂਰੀ ਠੰਡੀ ਸੀਲ ਆ ਵੀਰੇ।
ਠੀਕ ਹੈ। ਪਹਿਲਾ ਸੂਆ ਸੂਈ ਹੈ ਕਿ ਦੂਜਾ ਬਾਈ?
ਇਹ ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ, ਕੱਟਾ ਦੇਗੀ ਹੈ ਨਾ ਬਾਈ?
ਹਾਂ ਹਾਂ ਵੀਰੇ, ਕੱਟਾ।
ਕਰਮਾਂ ਦਾ ਜਵਾਬ ਹੈ ਨਹੀਂ ਹੈ ਨਾ? ਕ੍ਰੋਸ ਹੈਗਾ ਇੱਕ ਚ, ਠੀਕ ਆ।
ਹਾਂ ਨਹੀਂ, ਹੈਗਾ ਜਵਾਬ ਹੈਗਾ, ਹਾਂ ਹੈਗਾ।
ਅੱਛਾ, ਤੇ ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਬਹੁਤ ਵਧੀਆ ਵੀਰੇ।
ਓਕੇ ਠੀਕ ਆ। ਤੇ ਬਾਈ ਕਿਹੜੇ ਸੀਮਨ ਦਾ ਦੇਗੀ ਕੱਟਾ ਇਹ?
ਇਹ ਕੱਟਾ ਵੀਰੇ ਆਪਣਾ ਬਜਰੰਗੀ ਦਾ।
ਬਜਰੰਗੀ ਦਾ। ਤੇ ਅੱਛਾ ਯਾਰ, ਝੋਟੀ ਚੰਗੀ ਆ ਤੇਰੀ, ਦੁੱਧ ਪਹਿਲੇ ਸੂਏ ਕਿੰਨਾ ਕੁ ਦੇਗੀ ਸੀ?
ਪਹਿਲੇ ਸੂਏ ਵੀਰੇ ਨੇ 10 ਕਿਲੋ ਦਿੱਤਾ।
ਠੀਕ ਆ, 11-12 ਐਤਕੀ ਵੀ ਦੇ ਜੂਗੀ ਹਨਾ?
ਹਾਂ ਦੇ ਜੂਗੀ, ਦੇ ਜੂਗੀ 12।
ਤੇ ਉਹ ਮਤਲਬ ਚੋਣ ਚਾਣ ਵਾਲੇ ਜਿਵੇਂ ਕੋਈ ਲਾਂਭਾ ਤਾਂ ਨਹੀਂ ਹੈਗਾ ਮਤਲਬ?
ਨਾ ਨਾ ਵੀਰੇ, ਪੂਰੀ ਠੰਡੀ ਸੀਲ ਹੈ, ਜਮਾ ਓਕੇ ਆ।
ਓਕੇ ਠੀਕ ਆ, ਠੀਕ ਆ। ਇਹਦਾ ਰੇਟ ਫਿਰ ਬਾਈ ਕੀ ਤੈਅ ਕੀਤਾ ਯਾਰ?
ਰੇਟ ਵੀਰੇ ਦਾ 80,000।
80,000 ਰੁਪਇਆ। ਮਾਣ ਤਾਣ ਥੋੜਾ ਬਹੁਤਾ ਕਰਦੇ।
ਕਰ ਦਿਆਂਗੇ, ਕਰ ਦਿਆਂਗੇ ਵੀਰੇ।
ਠੀਕ ਹੈ। ਕੱਢੀ ਬਾਹਰੋਂ ਤੋਰੀਏ ਮਾੜਾ ਜਿਹਾ।
ਹੋਰ
ਹਜੇ ਤਾਂ ਇਹ ਆ ਨਾ ਸੂਈ ਕਰਕੇ ਥੋੜੀ ਜੀ ਜਾਪੇ 'ਚ ਵੀ ਆ।
ਹਾਂ ਹਾਂ ਵੀਰੇ, ਹਜੇ ਨਾ
ਲਈ ਮਿੱਤਰੋ ਸੂਈ ਆ ਤਾਜੀ ਕਰਮਾਂ ਵਾਲੀ, ਔਰ
ਨਾੜੂਆ ਨੂੜੂਆ ਦਿਖਾ ਦੇ।
ਆਹ ਵੇਖ ਲਓ ਮਿੱਤਰੋ ਕੱਲ ਦੀ ਸੂਈ ਆ ਤੇ ਹਜੇ ਤਾਂ ਝੋਟੀ ਜਾਪੇ ਦੇ ਵਿੱਚ ਆ ਵੀ ਤੁਹਾਨੂੰ ਪਤਾ ਵੀ ਲੱਗੂਗਾ। ਤੇ ਫਿਰ ਇੱਕ ਗੱਲ ਹੋਰ ਆ ਮਿੱਤਰੋ ਵੀ ਕਰਮਾਂ ਵਾਲੀ ਦਾ ਸਿੰਗ ਸੁੰਗ ਵੇਖੋ ਕਰਾਂ ਦੀ ਤੁਸੀਂ।
ਆ ਜਾ,
ਨਹੀਂ ਠੀਕ ਆ, ਗ੍ਰੈਡਡ ਮਈਆਂ ਜਿਹੇ ਚ ਆ ਗਈ, ਪਰ ਜਵਾਬ ਹੈਗਾ ਅੱਖ ਦੂਜੀ ਦੇ ਵਿੱਚ।
ਚੱਲ ਚੱਲ।
ਪਰ ਲੈ ਜਾਓ ਤੋਰ ਦਿਓ ਮਾੜੀ ਜੀ, ਲੇਵੇ ਲੂਵੇ ਵੱਲੋਂ ਚੰਗੀ ਆ।
ਬੱਚੇ ਦਾ ਕਰਦੀ ਆ।
ਦੁੱਧ 10 ਕਿਲੋ ਦੇਈ ਜਾਊਗੀ, 11 ਕਿਲੋ ਖਾ ਪੀ ਕੇ ਟੌਰਾਂ ਨਾਲ ਹੀ। ਤੇ ਬਾਕੀ ਉਂਝ ਥੋੜੀ ਜਿਹੀ ਪਤਲੀ ਲੱਗੂਗੀ ਤੁਹਾਨੂੰ ਕਿਉਂਕਿ ਹਜੇ ਖਾਦਾ ਪੀਤਾ ਘੱਟ ਆ ਜਾਪੇ ਦੇ ਵਿੱਚ, ਨਾ ਹੀ ਬਾਈ ਹੁਣਾਂ ਨੇ ਬਾਹਲੇ ਪੱਠੇ ਪੁੱਠੇ ਹਜੇ ਬਾਈ ਹੁਣੀ ਪਾਏ ਵੀ ਨਹੀਂ, ਕਿਉਂਕਿ ਜ਼ੋਰ ਜ਼ਾਰ ਕਈ ਵਾਰੀ ਪਸ਼ੂ ਦਾ ਲੱਗਿਆ ਹੁੰਦਾ। ਤੇ ਇੱਕ ਮਿੱਤਰੋ ਬਾਈ ਨਾ ਵੇਖਿਓ ਹੁਣ ਆਹ ਬੰਨਣ ਲੱਗਾ ਤੇ ਉੱਥੇ ਘਰ ਬਾਈ ਜੁਗਾੜ ਬਣਾਇਆ ਬਾਈ ਨੇ, ਜਿਹੜੇ ਖੁੱਲ ਖੱਲ ਜਾਂਦੀਆਂ ਨਾ ਮੂੰਹ ਨਾਲ, ਉਹਨਾਂ ਦਾ ਬਾਈ ਨੇ ਪੱਕਾ ਹੀ ਹੱਲ ਕਰਤਾ ਯਾਰ। ਲੈ ਵੇਖਿਓ ਕਰਾਂ ਦੀ।
ਇਹ ਤਾਂ ਪਸ਼ੂ ਖੁੱਲ ਜਾਂਦੇ ਸੀਗੇ ਤੇ ਇਹਦੇ ਨਾਲ ਖੁੱਲਦਾ ਨਹੀਂਗਾ ਪਸ਼ੂ।
ਹਾਂ ਆ ਲੈ ਆ ਵੇਖ ਲਓ ਬਾਈ, ਹੁਣ ਤਾਂ ਪੱਕਾ ਹਨਾ, ਨੇੜੇ ਵੇਖ ਚੀਜ਼ ਬਣਾਈ।
ਹਾਂ ਹਾਂ,
ਠੀਕ ਆ ਬਾਈ। ਅੱਛਾ ਤੇ ਬਾਈ 80,000 ਚ ਮਾਣ ਤਾਣ ਕਰ ਦਿਆਂਗੇ।
ਕਰ ਦਿਆਂਗੇ, ਕਰ ਦਿਆਂਗੇ ਵੀਰੇ ਪੂਰਾ।
ਠੀਕ ਆ ਬਾਈ। ਤੇ ਕੱਟਾ ਫਿਰ ਬਾਈ ਕਿਹੜੀ ਝੋਟੀ ਦਾ? ਪਰਲੀ ਦਾ
ਕੱਟਾ ਵੀਰੇ ਉਹ ਆਪਣੀ ਹੈਗੀ ਆ ਨਾਗ ਦੀ ਆ।
ਆਪ ਨਾਗ ਦੀ ਆ ਇਹ।
ਹਾਂ ਹਾਂ ਹਾਂ,
ਤੇ ਮਗਰ ਇਹ ਕੱਟਾ ਆ ਗਿਆ ਬੁਲਟ ਦਾ।
ਕੱਟਾ ਬੁਲਟ ਦਾ।
ਠੀਕ ਆ। ਕਿੰਨੇ ਚਿਰ ਦਾ ਹੋ ਗਿਆ ਬਾਈ ਇਹ?
ਕੱਟਾ ਵੀਰੇ ਹੋ ਗਿਆ ਹੋਊਗਾ ਇਹ 7 ਕੁ ਮਹੀਨਿਆਂ ਦਾ।
ਅੱਛਾ, ਝੋਟੀ ਕਿੰਨਾ ਦੁੱਧ ਦੇਗੀ ਪਹਿਲੇ ਸੂਏ ਦੇ ਜੀ?
ਝੋਟੀ ਨੇ ਵੀਰੇ 14 14.5 ਕਿਲੋ ਨਾਰਮਲ ਸੇਵਾ ਤੇ ਕੰਡੇ ਵਾਲਾ।
ਐਨ ਕੰਡੇ ਵਾਲਾ। ਠੀਕ ਆ ਬਾਈ, ਫਿਰ ਤਾਂ ਝੋਟੀ ਹੈ ਵੀ ਚੰਗੀ ਹੈ ਹਨਾ।
ਹੂੰ ਹੂੰ, ਬਹੁਤ ਸੋਹਣੀ ਝੋਟੀ।
ਅੱਛਾ ਹੁਣ ਗੱਭਣ ਹੈ ਬਾਈ ਫਿਰ ਉਹ?
ਹਾਂ ਵੀਰੇ, ਉਹ ਗੱਭਣ।
ਹੁਣ ਕਿਹੜੇ ਤੋਂ ਕਰਾਤੀ ਹੈ?
ਹੁਣ ਬਜਰੰਗੀ ਤੋਂ ਆ ਉਹ ਵੀ।
ਹੁਣ ਕਿੰਨੇ ਦੁੱਧ ਤੇ ਚੱਲਦੀ ਹੈ ਬਾਈ?
ਉਹ ਝੋਟੀ ਉਹਦਾ ਹੈਗਾ ਵੀਰੇ ਹੁਣ ਵੀ 9-10 ਕਿੱਲੋ, 9 ਕਿੱਲੋ।
ਹਾਂ, ਠੀਕ ਆ ਬਾਈ। ਆ ਵੀ ਕਈ ਵਾਰੀ ਅਗਲਾ ਚੋਚਾ ਨਹੀਂ ਹੁੰਦਾ ਵੀ ਬੱਚਾ ਕੱਟਾ ਕੱਟਾ, ਕਿਉਂਕਿ ਕੱਟੇ ਨੂੰ ਸਾਂਭਦਾ ਬਰੀਡਿੰਗ ਲਈ ਰਹਿੰਦਾ ਅਗਲਾ ਹਨਾ।
ਹਾਂ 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 ਹਾਂ।
ਅੱਛਾ ਬਾਈ, ਇਹ ਕਿੰਨੇ ਦਾ ਦੇ ਦਿਆਂਗੇ ਆਪਾਂ?
ਇਹ ਵੀਰੇ ਆਪਾਂ ਦੇ ਦਿਆਂਗੇ 10,000 ਦਾ।
ਠੀਕ ਆ ਬਾਈ ਜੀ। ਲੈ ਮਿੱਤਰੋ, 10,000 ਦਾ ਕੱਟਾ, ਪੂਰੇ ਸੀਮਨ ਦਾ ਰਿਕਾਰਡ ਵਾਲਾ, ਮਗਰ ਮਾਂ ਵੀ ਕੋਲੇ ਖੜੀ ਆ, ਕਿਉਂਕਿ ਮਦਰ ਦਾ ਮਿਲਕ ਤੁਸੀਂ ਦੇਖ ਸਕਦੇ ਆ।
ਬਾਕੀ
ਹੁਣ ਤੋਕੜ ਗੱਭਣ ਹੋ ਕੇ 9-10 ਕਿਲੋ ਦੇਈ ਜਾਂਦੀ ਆ, ਤਾਜੀ ਨੇ 14-15 ਪਹਿਲੇ ਸੂਏ ਦੇ ਵਿੱਚ ਹੀ ਦਿੱਤਾ ਹੋਇਆ। ਅਗਰ ਦੂਜੇ ਸੂਏ ਨੂੰ 18-20 ਕਿਲੋ ਵਾਲੀ ਮੈਂਹ ਬਣ ਜੂ ਬਾਈ।
ਬਣ ਜੂ ਵੀਰੇ। ਬਾਕੀ ਥਣ ਤੁਹਾਨੂੰ ਦਿਖਾ ਦੇ ਉਹਦਾ, ਬਹੁਤ ਵਿੱਥੀ ਦੇ ਬਹੁਤ ਸੋਹਣਾ ਲੇਵਾ ਝੋਟੀ ਦਾ।
ਵਿੱਥੀ ਬੁੱਥੀ ਲੇਵੇ ਲੂਵੇ ਦੀ ਹੈ ਨਾ, ਡਰੀ ਆ ਥੋੜੀ ਜਿਹੀ। ਆਪਾਂ ਗਾਂ ਤੋਂ ਬਾਅਦ ਵਿਖਾਉਣੇ। ਅੱਛਾ ਗਾਂ ਬਾਈ ਫਿਰ ਕੀ ਡਿਟੇਲ ਹੈ ਦੀ?
ਗਾਂ ਵੀਰੇ ਪਹਿਲੇ ਸੂਏ ਇਹ ਸੂਈ ਵੀ ਆ, ਇਹਨੂੰ ਹੋ ਗਿਆ 4 ਮਹੀਨੇ ਸੂਈ ਨੂੰ, 4.5।
ਠੀਕ ਆ ਜੀ। ਬੱਚਾ ਇਹਦੇ ਮਗਰ ਆ ਹੈ ਤੇ ਬਣੀ ਬੁਣੀ ਕੋਈ ਬਾਈ?
ਬੱਚਾ ਮਗਰ ਆ ਇਹਦੇ। ਇਹ ਬਣਾਈ ਸੀ ਵੀਰੇ ਉਦੋਂ ਰਹੀ ਨਹੀਂ ਇਹ, ਤੇ ਫਿਰ ਇਹ ਦਵਾਈ ਭਰੀ ਸੀਗੀ ਬਾਅਦ ਚ।
ਠੀਕ ਆ ਜੀ, ਠੀਕ ਹੈ। ਦੁੱਧ ਕਿੰਨਾ ਵੀਰੇ ਹੁਣ ਇਹਦੇ ਥੱਲੇ?
ਦੁੱਧ ਵੀਰੇ ਹੁਣ ਇਹਦੇ ਥੱਲੇ ਹੈਗਾ 9-10 ਕਿੱਲੋ।
ਠੀਕ ਹੈ। ਇਹਦਾ ਕੀ ਮੁੱਲ ਰੱਖਿਆ ਬਾਈ?
ਇਹਦਾ ਵੀਰੇ 26,000 ਵਾ।
ਠੀਕ ਹੈ, ਮਾਣ ਤਾਣ ਕਰ ਦਿਆਂਗੇ ਵਿੱਚੋਂ।
ਕਰ ਦਿਆਂਗੇ, ਇਹਦੇ ਚੋਂ ਵੀ ਕਰ ਦਿਆਂਗੇ, ਤੋਰ ਦਿੰਦੇ ਵੀਰੇ।
ਕੱਢ ਕੇ ਬਾਹਰ ਨੂੰ ਤੋੜ ਦਈਏ ਮਾੜਾ ਜਿਹਾ, ਖੋਲ ਦਿਓ ਇਹਨੂੰ ਵੀ। ਲੈ ਵੀ ਮਿੱਤਰੋ, ਜਿਹੜੇ ਭਰਾ ਨੇ ਘੱਟ ਪੈਸੇ ਲਾਉਣੇ, ਜਿਵੇਂ ਕਈ ਵਾਰੀ ਆਪਣੀਆਂ ਮਈਆਂ ਮੁਈਆਂ ਡਰਾਈ ਹੁੰਦੀਆਂ।
ਇਹ 179 ਦੀ ਆਪ ਵੀਰੇ।
ਅੱਛਾ, ਤਾਜੀ ਦੁੱਧ ਦੇਗੀ ਵਧੀਆ ਬਈ ਇਹ?
ਹਾਂ ਵੀਰੇ 14 ਕਿੱਲੋ ਦੁੱਧ ਦਿੱਤਾ ਨੇ ਤਾਜੀ ਨੇ।
ਠੀਕ ਆ ਬਾਈ, ਠੀਕ ਆ। ਐ ਵੀ ਹੋ ਜਾਂਦਾ ਨਾ ਕਈ ਵਾਰੀ ਦਵਾਈ ਦਵਾਈ ਭਰਿਆ ਕਰਕੇ ਵੀ ਘਟ ਜਾਂਦਾ ਪਸ਼ੂ।
ਹਾਂ ਹਾਂ, ਪਹਿਲੇ ਸੂਏ ਤਾਂ 14 ਕਿੱਲੋ ਦੇਗੀ।
ਫਿਰ ਇਹ ਤਾਂ ਜਾਣਾ ਹੀ ਇਹਨੇ ਕਰਮ ਵਾਲੀ ਨੇ, ਸੋਹਣੀ ਤਿਆਰ ਹੋਈ ਹੋਊਗੀ ਥੱਲੋਂ।
ਹਾਂ ਹਾਂ, ਬਹੁਤ ਸੋਹਣਾ ਲੇਵਾ ਕੱਢਿਆ ਸੀ।
ਲਿਓ, ਚੰਗੀ ਤਿਆਰ ਹੋ ਜੂਗੀ ਥੱਲੋਂ ਜਿਹੜਾ ਸਾਂਭ ਲੂਗਾ ਬਾਈ।
ਇਹ 17-18 ਕਿੱਲੋ ਦੇਊਗੀ ਦੂਜੇ ਸੂਏ ਦਾ। ਬਾਕੀ ਨਾ ਜਗ੍ਹਾ ਥੋੜੀ ਅੰਦਰ ਟਾਈਟ ਆ ਪਸ਼ੂ ਨਾ, ਤਾਂ ਕਰਕੇ ਮੈਂ ਕਿਹਾ ਚੱਲ ਬਹੁਤ ਪੂਰੀ ਠੰਡੀ ਸੀ ਲੈ ਵੀਰੇ, ਹੁਣ ਤਾਂ ਬਿਨਾਂ ਬੱਚੇ ਤੋਂ ਮਿਲਦੀ ਆ।
ਤੇ ਚਵਾਈ ਚਵਾਈ ਨੂੰ ਠੰਡੀ ਸੀ ਬਾਈ? ਠੀਕ ਆ। ਹੁਣ ਪਾੜਾ ਪਾ ਕੇ ਆਈ ਹੈ,
ਹਾਂ, ਪੱਠੇ ਸੱਟ ਕੇ ਬਹਿ ਜਾ ਮਗਰ।
ਨਿਆਣਾ ਪਾ ਕੇ ਦੋਕੇ ਹੋ ਜਾਂਦੀ ਹੈ।
ਹਾਂ ਹਾਂ,
ਠੀਕ ਆ ਬਾਈ। ਤੇ ਆਇਆ ਮਾੜਾ ਜਿਹਾ ਮੈਨੂੰ ਝੋਟੀ ਵੀ ਵਿਖਾ ਦੇ ਯਾਰ, ਉਹ ਪਰਲੀ ਤੋਰ ਦੇ ਮਾੜੀ ਜੀ ਯਾਰ, ਚੰਗੀ ਆ, ਕੱਢ ਲਈ ਬਾਹਰ ਨੂੰ ਮਾੜੀ।
ਇੱਧਰ ਨੂੰ ਆਉਣਾ ਨਹੀਂ ਇਹਨੇ।
ਇਹ ਫਿਰ ਬਾਈ ਉਮਰ ਕਿੰਨੀ ਦੀ ਹੋ ਗਈ ਹੁਣ?
ਝੋਟੀ ਵੀਰੇ ਇਹ ਹੈਗੀ ਵੀਰੇ 3 ਸਾਲ ਦੇ ਲਾਗੇ ਝਾਗੇ।
ਹਾਂ, 3 ਸਾਲ ਦੀ। ਇਹ ਕਿਹੜੇ ਦੀ ਦੱਸਿਆ ਸੀਗਾ ਆਪ, ਨਾਗ ਦੀ?
ਹਾਂ ਹਾਂ ਹਾਂ, ਨਾਗ ਦੀ ਹੈ, ਲక్ష్ਮੀ ਡੇਅਰੀ ਫਾਰਮ ਦਾ।
ਨਾਗ ਵੀ ਲక్ష్ਮੀ ਵਾਲਿਆਂ ਕੋਲ ਹੀ ਆ ਨਾ।
ਹਾਂਜੀ ਹਾਂਜੀ ਵੀਰੇ,
ਵਾਕਈ ਗੈਪ ਗੂਪ ਬਹੁਤ ਚੰਗਾ ਥਣਾ ਜੀ।
ਗੈਪ ਬਹੁਤ ਸੋਹਣਾ ਗੈਪ ਆ ਇਹ ਤਾਂ ਜਾਊਗੀ
ਬਾਕੀ ਐਂ ਆ ਬਾਈ, ਜਿਹੜੀ ਚੰਗੀ ਹੁਣ ਮੇਲਾ ਉਵੇਂ ਮੰਨ ਲਾ ਵੱਡੀਆਂ ਮਈਆਂ ਨਹੀਂ ਦਿੰਦੀਆਂ, ਜੇ ਆਪਾਂ ਚੰਗੇ ਟੀਕੇ ਭਰਾਵਾਂਗੇ ਤਾਂ ਆਟੋਮੈਟਿਕ ਹੀ ਨਸਲ ਸੁਧਰ ਜਾਣੀ ਇੱਕ ਦਿਨ।
ਹਾਂਜੀ ਹਾਂਜੀ ਬਾਈ, ਬਾਕੀ ਆ ਜਾ, ਦੁੱਧ ਚਵਾ ਦੂਗੀ ਇਹ ਵੀ ਦੂਜੇ ਸੂਏ 18-19 ਕਿਲੋ।
18 ਚਵਾ ਦੂਗੀ ਟੌਰਾਂ ਨਾਲ, ਬਰੀਕੀ ਬਰੂਕੀ ਚੰਗੀ ਆ। ਬਾ ਹੁੱਕਾ ਹੱਕਾਂ ਬਾਈ ਨੂੰ ਪਾਉਣਾ ਪੈ ਗਿਆ। ਇੱਕ ਗੱਲ ਆ ਬਾਈ ਨੇ ਆਹ ਕੰਮ ਪੱਕਾ ਕੀਤਾ ਹਨਾ
ਆਹ ਤਾਂ ਨਜ਼ਾਰਾ ਬਈ।
ਹੈ।
ਇਹ ਅਜੇ ਅੱਗੇ ਨਾ ਨਾਟਕ ਆਖਦੇ ਰਹੀਦਾ ਸੀ, ਉਹ ਖੁੱਲ ਜਾਂਦਾ ਸੀ ਕੋਈ ਨਾ ਕੋਈ ਪਸ਼ੂ।
ਇਹ ਕੀ ਕਿੰਨੇ ਕੇ ਇਹ ਕੁੰਡੇ ਲੈਣ ਤੋਂ ਪਹਿਲਾਂ ਗਏ, ਪਹਿਲਾਂ ਲੱਗਿਆ ਦੀ ਵੈਲਡਿੰਗ ਕਰਾ, ਹੁਣ ਹੀ ਜਗਾੜ ਲਾਓ, ਪਹਿਲਾਂ ਨਹੀਂ ਲਵਾਇਆ ਸੀ ਨਾ।
ਨਹੀਂ ਵੀਰੇ, ਹੁਣੇ ਹੀ ਲਵਾਈ ਆ, ਤਾਂ ਥੋੜੇ ਦਿਨ ਹੀ ਹੋ ਗਏ, ਪਹਿਲਾਂ ਨਹੀਂ ਲਵਾਇਆ ਸੀਗਾ।
ਠੀਕ ਆ ਬਾਈ। ਅੱਛਾ ਤੇ ਬਾਈ ਨੰਬਰ ਦੇਈ ਕਰਾਂ ਦੀ।
ਮੇਰਾ ਨੰਬਰ ਹੈਗਾ ਵੀਰੇ 7851 45844, 7851 45844।
ਤੇ ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ ਠੀਕ ਹੈ ਬਾਈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਰਾਬਤਾ ਕਾਇਮ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਤੁਸੀਂ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।